ਮੁਹਾਲੀ ਇੰਟਰਨੈਸ਼ਨਲ 에어ਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਰੱਖਿਆ ਗਿਆ ਹੈ 28 ਸਤੰਬਰ ਨੂੰ 35 ਫੁੱਟ ਉੱਚਾ ਸ਼ਹੀਦ ਭਗਤ ਸਿੰਘ ਦਾ ਬਹੁਤ ਵੱਡਾ ਬੁੱਤ ਜਿਹੜਾ ਹੈ ਉਹਦੀ ਇਨਾਗੂਰੇਸ਼ਨ ਹੋ ਜੂਗੀ 28 ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ ਇਹ 에어ਪੋਰਟ ਹਲਵਾਰੇ ਉਹਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਬਾ ਕਿਉਂਕਿ ਉਹਨਾਂ ਦੇ ਪਿੰਡ ਨੇ ਉਹ ਹਲਵਾਰੇ ਵਾਲੇ ਪਿੰਡ ਜਿਹੜੇ ਨੇ ਔਰ ਉਹਨਾਂ ਦੇ ਨਾਂ ਤੇ ਰੱਖਣ ਦੀ ਤਜਵੀਜ਼ ਅਸੀਂ ਕੇਂਦਰ ਨੂੰ ਭੇਜੀ ਹੈ ਔਰ ਸ਼ਹੀਦ ਕਰਤਾਰ ਸਿੰਘ ਸਰਾਬਾ ਜੀ ਦੇ ਨਾਂ ਤੇ ਰਿਪੋਰਟ ਹੋਣਾ ਚਾਹੀਦਾ ਉਹਦਾ ਇੱਕ ਕਾਰਨ ਹੈ ਕਿ ਉਸ ਵੇਲੇ ਸ਼ਹੀਦ ਕਰਤਾਰ ਸਿੰਘ ਸਰਾਬਾ ਜੀ ਉਸ ਜ਼ਮਾਨੇ 'ਚ ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਏ ਸੀ ਉਸ ਵੇਲੇ ਪਾਇਲਟ ਬਣਨ ਗਏ ਸੀ ਜਦੋਂ ਫਿਰ ਗਦਰੀ ਬਾਬਿਆਂ ਨਾਲ ਮੇਲ ਹੋ ਗਿਆ ਤੇ ਫਿਰ ਆਜ਼ਾਦੀ ਦੇ ਸੰਘਰਸ਼ ਚ ਕੁੱਦ ਪੇ 19 ਸਾਲ ਦੀ ਉਮਰ ਚ ਫਾਂਸੀ ਹੋ ਗਈ ਤੇ ਸ਼ਹੀਦ ਆਜ਼ਮ ਪਗਲ ਸਿੰਘ ਹਰ ਵਕਤ ਉਹਨਾਂ ਦੀ ਫੋਟੋ ਕਰਤਾਰ ਸਿੰਘ ਸਰਾਬੇ ਦੀ ਫੋਟੋ ਆਪਣੀ ਜੇਬ ਚ ਤੇ ਫੋਟੋ ਦੇ ਪਿੱਛੇ ਲਿਖਿਆ ਹੋਈਆਂ ਉਹ ਲਾਈਨਾਂ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ ਜਿੰਨਾ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਚੱਲੀਆਂ ਉਹ ਲਿਖਿਆ ਹੁੰਦਾ ਸੋਨਾ ਸ਼ਹੀਦਾਂ ਦੇ ਆਤਮਾ ਨੂੰ ਆਪਾਂ ਸਕੂਨ ਤਾਂ ਦੇ ਸਕਦੇ ਆ ਜੀ ਉਹਨਾਂ ਨੂੰ ਯਾਦ ਰੱਖਾਂਗੇ ਉਹਨਾਂ ਦੇ ਦਿਨ ਮਨਾਵਾਂਗੇ ਇਹ ਨਹੀਂ ਹੈਗਾ ਕੱਲੇ ਦਿਨ ਆਲੇ ਦਿਨ ਜਾਣਾ ਉਹਨਾਂ ਦੇ ਪਰਿਵਾਰਾਂ ਦੀ ਸਿਆਪ ਸੰਭਾਲ ਕਰਾਂਗੇ ਉਹਨਾਂ ਦੀਆਂ ਯਾਦਾਂ ਨੂੰ ਰੱਖਾਂਗੇ ਕਿ ਸਾਡੇ ਪਰਵਾਨੇ ਜਿਹੜੇ ਆਜ਼ਾਦੀ ਦੇ ਨੇ ਇਹ ਉਹਨਾਂ ਕਰਕੇ ਆ ਦਿਨ ਆਏ ਨੇ